Sukhpal Singh Khaira ਖਿਲਾਫ ਮੁੜ ਵੱਡਾ ਐਕਸ਼ਨ। ਵਿਰੋਧੀਆਂ ਨੇ ਘੇਰੀ ਪੰਜਾਬ ਸਰਕਾਰ। ਸੁਖਪਾਲ ਸਿੰਘ ਖਹਿਰਾ ਨੂੰ ਮੁੜ ਭੇਜਿਆ ਹਿਰਾਸਤ ਦੇ ਵਿੱਚ। ਕੁਝ ਸਮਾਂ ਪਹਿਲਾਂ ਇੱਕ punjabi ਗਾਣਾ ਆਇਆ ਸੀ, ਸਾਡੀ ਕਿਸਮਤ ਦੇ ਸਿਤਾਰੇ ਹਜੇ ਧੁੰਦਲੇ ਨੇ। ਸ਼ਾਇਦ ਅੱਜ ਕੱਲ ਸੁਖਪਾਲ ਸਿੰਘ ਖਹਿਰਾ ਤੇ ਵੀ ਕੁਝ ਇਸ ਪ੍ਰਕਾਰ ਦਾ ਹੀ ਸਮਾਂ ਚੱਲ ਰਿਹਾ। ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲਦੀ ਆ, ਕਿਉਂਕਿ ਪਹਿਲਾਂ ਜੇਲ੍ਹ ਦੇ ਵਿੱਚ ਸੀ ਸੁਖਪਾਲ ਸਿੰਘ ਖਹਿਰਾ, ਕਾਂਗਰਸੀ ਆਗੂ, ਤੇ ਜ਼ਮਾਨਤ ਮਿਲਣ ਤੋਂ ਤੁਰੰਤ ਬਾਅਦ ਹੀ ਇੱਕ ਹੋਰ ਮਾਮਲਾ ਸਾਹਮਣੇ ਆ ਜਾਂਦਾ ਹੈ। ਉਸ ਮਾਮਲੇ ਦੇ ਵਿੱਚ sukhpalkhaira ਨੂੰ ਰਿਮਾਂਡ ਤੇ ਭੇਜ ਦਿੱਤਾ ਜਾਂਦਾ ਹੈ ਤੇ ਹੁਣ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਦੇ ਚੱਲਦਿਆਂ ਹੁਣ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਨਜ਼ਰ ਆ ਰਹੀ ਆ। ਵਿਰੋਧੀ ਮੌਕੇ ਦੀ ਸਰਕਾਰ ਨੂੰ ਘੇਰ ਰਹੇ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਹੋਣ, ਲਗਾਤਾਰ ਸਵਾਲ ਚੁੱਕ ਰਹੇ ਨੇ ਪੰਜਾਬ ਸਰਕਾਰ ਤੇ। ਪਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪਹਿਲਾਂ ਹੀ ਜਿਹੜਾ ਸੁਖਪਾਲ ਸਿੰਘ ਖਹਿਰਾ 90 ਦਿਨਾਂ ਦੀ ਜੇਲ੍ਹ ਕੱਟ ਚੁੱਕੇ ਨੇ, ਜੇਲ੍ਹ ਤੋਂ ਬਾਹਰ ਹੀ ਆਏ ਸੀ, ਜ਼ਮਾਨਤ ਹੀ ਮਿਲੀ ਸੀ ਤੇ ਤੁਰੰਤ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਉਂਦਾ ਹੈ ਤੇ ਸੁਖਪਾਲ ਸਿੰਘ ਖਹਿਰਾ ਨੂੰ ਰਿਮਾਂਡ ਤੇ ਭੇਜ ਦਿੱਤਾ ਜਾਂਦਾ ਹੈ। ਅੱਜ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਆ ਤਾਂ ਪੇਸ਼ੀ ਦੌਰਾਨ ਹਾਲਾਂਕਿ ਪੁਲਿਸ ਦੇ ਵੱਲੋਂ 5 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਨੇ ਰਿਮਾਂਡ ਤਾਂ ਨਹੀਂ ਦਿੱਤਾ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਭੇਜ ਦਿੱਤਾ ਗਿਆ ਹੈ। ਤਾਂ ਸੁਖਪਾਲ ਸਿੰਘ ਖਹਿਰਾ ਕਰਕੇ ਹੁਣ ਪੰਜਾਬ ਦੀ ਸਿਆਸਤ ਵੀ ਗਰਮਾ ਰਹੀ ਆ ਅਤੇ ਸਵਾਲ ਵੀ ਜਿਹੜੇ ਉਹ ਸਰਕਾਰ ਤੇ ਚੁੱਕੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ NDPS ਮਾਮਲੇ ਦੇ ਵਿੱਚ ਜਿਹੜਾ 28 ਸਤੰਬਰ ਤੋਂ ਜੇਲ੍ਹ ਦੇ ਵਿੱਚ ਸੀ ਸੁਖਪਾਲ ਸਿੰਘ ਖਹਿਰਾ। ਹਾਲਾਂਕਿ ਇਹ 28 ਸਤੰਬਰ ਤੋਂ ਉਹ ਜਿਹੜੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਸੀ, ਕਰੀਬ 90 ਦਿਨਾਂ ਦੀ ਜੇਲ੍ਹ ਕੱਟ ਕੇ ਆਏ ਨੇ। ਉਹ ਮਾਮਲਾ 2015 ਦਾ, ਉਸ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਤੇ ਕਾਰਵਾਈ ਹੋਈ ਸੀ, ਪਰ ਹੁਣ ਪੁਲਿਸ ਨੇ ਇੱਕ ਦਿਨ ਦਾ ਰਿਮਾਂਡ ਪੂਰਾ ਹੋਣ ਤੋਂ ਬਾਅਦ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਕਪੂਰਥਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ। ਅੱਜ ਖਹਿਰਾ ਦਾ ਪਹਿਲਾਂ ਮੈਡੀਕਲ ਕਰਵਾਇਆ ਜਾਂਦਾ ਹੈ ਸਿਵਲ ਹਸਪਤਾਲ ਕਪੂਰਥਲਾ ਦੇ ਵਿੱਚ।
ਜਿਸ ਵਕਤ ਜਦੋਂ ਮੀਡੀਆ ਕਰਮੀਆਂ ਨੇ ਖਹਿਰਾ ਦੇ ਨਾਲ ਗੱਲ ਕਰਨੀ ਚਾਹੀ ਤਾਂ ਸੁਖਪਾਲ ਸਿੰਘ ਖਹਿਰਾ ਇਹ ਕਹਿੰਦੇ ਨਜ਼ਰ ਆਏ ਸੀ ਕਿ ਮੈਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਸ ਪੂਰੇ ਮੁੱਦੇ ਤੇ ਸ਼ਾਂਤੀ ਦੇ ਨਾਲ ਗੱਲ ਕਰਾਂਗਾ। ਪੰਜਾਬ ਦੇ ਮੌਜੂਦਾ CM Bhagwant Mann ਤੇ ਵੀ ਤੰਜ ਕੱਸਦੇ ਨਜ਼ਰ ਆਏ ਸੀ ਸੁਖਪਾਲ ਸਿੰਘ ਖਹਿਰਾ। ਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜਾ 2015 ਦੇ ਡਰੱਗ ਮਾਮਲੇ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਤੇ ਕਾਰਵਾਈ ਹੋਈ ਸੀ। ਇਸ ਤੋਂ ਪਹਿਲਾਂ 2021 ਦੇ ਵਿੱਚ ਈਡੀ ਦੇ ਵੱਲੋਂ ਵੀ ਗ੍ਰਿਫਤਾਰ ਕੀਤਾ ਗਿਆ ਸੀ, ਪਰ 2022 ਦੇ ਵਿੱਚ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲ ਗਈ ਸੀ। ਉਸ ਤੋਂ ਬਾਅਦ ਫਰਵਰੀ 2023 ਦੇ ਵਿੱਚ ਜਿਹੜਾ ਉਹ ਇਹਦੇ ਖਿਲਾਫ ਜਿਹੜੇ ਸੰਮਣ ਦੇ ਹੁਕਮ ਸੀ ਉਹਨੂੰ ਰੱਦ ਕਰ ਦਿੱਤਾ ਸੀ, ਪਰ 28 ਸਤੰਬਰ ਨੂੰ ਪੰਜਾਬ ਪੁਲਿਸ ਨੇ ਖਹਿਰਾ ਦੇ ਚੰਡੀਗੜ੍ਹ ਵਾਲੇ ਘਰ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਹਾਲਾਂਕਿ ਜਦੋਂ ਖਹਿਰਾ ਨੂੰ ਗ੍ਰਿਫਤਾਰ ਕੀਤਾ ਸੀ, ਉਸ ਨੂੰ ਲੈ ਕੇ ਖਹਿਰਾ ਨੇ ਹਾਈ ਕੋਰਟ ਦੇ ਵਿੱਚ ਚੁਣੌਤੀ ਜ਼ਰੂਰ ਦਿੱਤੀ ਸੀ। ਕਿਹਾ ਗਿਆ ਸੀ ਕਿ ਮੈਨੂੰ ਫਸਾਇਆ ਜਾ ਰਿਹਾ ਹੈ, ਇਹ ਜਿਹੜਾ ਉਹ ਸਿਆਸੀ ਰੰਜਿਸ਼ ਮੇਰੇ ਨਾਲ ਕਮਾਈ ਜਾ ਰਹੀ ਆ। ਇਦਾਂ ਦੀ ਬਿਆਨਬਾਜ਼ੀ ਕਰਦੇ ਨਜ਼ਰ ਆਏ ਸੀ ਸੁਖਪਾਲ ਸਿੰਘ ਖਹਿਰਾ। ਪਰ ਸੁਖਪਾਲ ਖਹਿਰਾ ਦੀ ਉਸ ਵਕਤ ਵਾਹ ਨਹੀਂ ਚੱਲਦੀ, ਕਾਂਗਰਸੀਆਂ ਦੇ ਵੱਲੋਂ ਕਾਫੀ ਜ਼ੋਰ ਤਾਂ ਲਗਾਇਆ ਜਾਂਦਾ ਹੈ ਪਰ ਵਾਹ ਨਹੀਂ ਚੱਲਦੀ ਤੇ 90 ਦਿਨਾਂ ਦੀ ਜੇਲ੍ਹ ਕੱਟ ਕੇ ਆਖਿਰਕਾਰ ਖਹਿਰਾ ਨੂੰ ਜ਼ਮਾਨਤ ਸੀ ਜਿਹੜੀ ਉਹ ਮਿਲ ਗਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ ਨੇ। ਤਾਂ ਮੇਰੇ ਨਾਲ ਸਾਡੇ ਬਿਊਰੋ ਚੀਫ ਬਲਜੀਤ ਮਰਵਾਹਾ ਹੋਰੀ ਜੁੜ ਚੁੱਕੇ ਨੇ। ਮਰਵਾਹਾ ਜੀ, ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਦਿਨ ਪਹਿਲਾਂ ਜ਼ਮਾਨਤ ਮਿਲਦੀ ਆ ਤੇ ਇੱਕ ਦਿਨ ਬਾਅਦ ਹੀ ਇਹ 24 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਮੁੜ ਤੋਂ ਉਹਨਾਂ ਨੂੰ ਜਿਹੜਾ ਉਹ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੁਣ।
ਬਿਲਕੁਲ, ਕਿਤੇ ਨਾ ਕਿਤੇ ਆਪਾਂ ਕਹੀਏ ਕਿ ਆਪਣਾ ਜਿਹੜਾ ਹੈ ਸੁਖਪਾਲ ਖਹਿਰਾ ਦਾ ਆਪਾਂ ਕਹੀਏ ਮਾੜਾ ਵਕਤ ਚੱਲਦਾ ਪਿਆ, ਕਿਉਂਕਿ ਪਿਛਲੇ ਸਾਲ ਦਾ ਕਾਫੀ ਲੰਬਾ ਸਮਾਂ ਉਹਨਾਂ ਜਿਹੜਾ ਜੇਲ੍ਹ ਦੇ ਵਿੱਚ ਨਿਕਲਿਆ। ਉਹਨਾਂ ਦੇ ਡਰੱਗ ਰੈਕਟ ਵਰਗੇ ਜਿਹੜੇ ਸੀਗੇ ਤਸਕਰਾਂ ਦਾ ਸਾਥ ਦੇਣ ਦੇ ਸੰਗੀਨ ਦੋਸ਼ ਉਹਨਾਂ ਤੇ ਸੀਗੇ।
ਜੀ
ਹਾਲਾਂਕਿ ਉਹਨਾਂ ਨੇ ਬੜਾ ਦਹਾਈ ਦਿੱਤੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਬੜੇ ਵਾਇਰਲ ਹੋਏ ਸੀ, ਉਹਨਾਂ ਨੇ ਖੁਦ ਕੀਤੇ ਸੀ ਜਦੋਂ ਉਹਨਾਂ ਨੂੰ ਸੰਬੰਧਿਤ ਥਾਣੇ ਦੀ ਪੁਲਿਸ ਫੜਨ ਆਈ ਸੀ, ਤਾਂ ਉਸ ਤੋਂ ਬਾਅਦ ਕਹਿੰਦੇ ਸੀ ਵੀ ਸੁਪਰੀਮ ਕੋਰਟ ਸਾਡੇ ਹੱਕ 'ਚ ਹੈ, ਸੁਪਰੀਮ ਕੋਰਟ ਹੱਕ 'ਚ ਹੈ। ਪਰ ਉਹ ਫਿਰ ਬਾਅਦ ਤਫਸੀਲ ਵੀ ਸਾਹਮਣੇ ਆਈ ਸੀ ਵੀ ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਫਿਲਹਾਲ ਆਪਾਂ ਖੈਰੇ ਤੇ ਕਾਰਵਾਈ ਜਿਹੜਾ ਰੋਕਦੇ ਹਾਂ ਤੇ ਇਹ ਪੰਜਾਬ ਪੁਲਿਸ ਕਦੇ ਵੀ ਚਾਹੇ ਤਾਂ ਦੁਬਾਰਾ ਓਪਨ ਕਰ ਸਕਦੀ ਹੈ ਤੇ ਖੈਰੇ ਨੂੰ ਆਪਣਾ ਸ਼ਾਮਲ ਤਫਤੀਸ਼ ਕਰ ਸਕਦੀ ਹੈ। ਸੋ ਉਹਦੇ ਤਹਿਤ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਸੀ। ਹੁਣ ਇਹ 4 ਜਨਵਰੀ ਦਾ ਪਰਚਾ ਦੱਸਿਆ ਜਾ ਰਿਹਾ ਹੈ ਸੁਖਪਾਲ ਖੈਰੇ ਦਾ ਹੀ, ਜਿਹੜਾ ਵਿਧਾਨ ਸਭਾ ਹਲਕਾ ਹੈਗਾ ਭੁਲੱਥ, ਕਪੂਰਥਲਾ ਦੇ ਵਿੱਚ ਪੈਂਦਾ ਆਪਣਾ ਇਹ ਸੁਜਾਨਪੁਰ ਥਾਣਾ, ਸੁਭਾਨਪੁਰ ਥਾਣਾ, ਜਿੱਥੇ FIR ਦਰਜ ਕੀਤੀ ਗਈ ਹੈ। ਤੇ ਕਈਆਂ ਨੇ ਸਵਾਲ ਉਠਾਏ ਸੀਗੇ, ਖਾਸ ਕਰ ਮੈਂ ਜ਼ਿਕਰ ਕਰਨਾ ਚਾਹਾਂਗਾ ਐਡਵੋਕੇਟ ਸਤਬੀਰ ਵਾਲੀਆ ਦਾ, ਜਿਹੜੇ ਕਿਸ ਟਾਈਮ ਆਪ ਦੇ ਬੜੇ ਵੱਡੇ ਹਮਾਇਤੀ ਸੀ, ਅੱਜ ਆਮ ਆਦਮੀ ਪਾਰਟੀ ਦੇ ਵਿਰੋਧੀ ਨੇ। ਵਾਲੀਆ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸਵਾਲ ਚੁੱਕੇ ਸੀਗੇ ਕਿ ਜੇਲ੍ਹ 'ਚ ਬੈਠਾ ਵਿਅਕਤੀ ਕਿਸੇ ਨੂੰ ਕਿਵੇਂ ਧਮਕਾ ਸਕਦਾ ਹੈ। ਸੋ ਵਾਲੀਆ ਵਕੀਲ ਨੇ, ਉਹਨਾਂ ਨੂੰ ਇਸ ਚੀਜ਼ ਦਾ ਸ਼ਾਇਦ ਇਲਮ ਹੋਵੇਗਾ ਕਿ ਆਪਣਾ ਕਿੰਨੇ ਹੀ ਆਪਣਾ ਰੋਜ਼ ਵੀਡੀਓ ਵਾਇਰਲ ਹੁੰਦੇ ਨੇ ਸੋਸ਼ਲ ਮੀਡੀਆ ਤੇ, ਜੇਲ੍ਹਾਂ ਦੇ ਵਿੱਚੋਂ ਜਿਹੜੇ ਫੋਨ ਹੋ ਰਹੇ ਨੇ ਜਾਂ ਜੇਲ੍ਹਾਂ ਦੇ ਵਿੱਚ ਸੈਲੀਬ੍ਰੇਸ਼ਨ ਹੋ ਰਹੇ ਨੇ ਜਾਂ ਜੇਲ੍ਹਾਂ 'ਚ ਮੋਬਾਈਲ ਮਿਲਦੇ ਨੇ। ਤੇ ਇਹ ਜ਼ਰੂਰ ਜਾਂਚ ਦਾ ਵਿਸ਼ਾ ਹੈ ਕਿ ਖੈਰਾ ਨੇ ਜਿਸ ਨੂੰ ਵੀ ਧਮਕਾਇਆ, ਜਿਸ ਨੇ ਵੀ ਪਰਚਾ ਦਰਜ ਕਰਾਇਆ, ਉਹ ਖੁਦ ਖੈਰਾ ਨੇ ਡਾਇਰੈਕਟ ਧਮਕਾਇਆ ਜਾਂ ਕਿਸੇ ਉਹਦੇ ਖੈਰਾ ਦੇ ਕਰੀਬੀ ਨੇ, ਜਿਹੜਾ ਕੋਈ ਰਾਜਨੀਤਿਕ ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਕਿਸੇ ਨੂੰ ਧਮਕਾਇਆ। ਸੋ ਇਹ ਇਹਦੇ ਵਿੱਚ ਜਾਂਚ ਦਾ ਵਿਸ਼ਾ ਹੈਗਾ। ਤੇ ਹੁਣ ਕਿਉਂਕਿ ਹਾਲ ਦੀ ਘੜੀ ਪੁਲਿਸ ਕੋਲ ਕੋਈ ਇਸ 'ਚ ਵੱਡੀ ਰਿਕਵਰੀ ਨੂੰ ਚੀਜ਼ ਲੈ ਕੇ ਨਹੀਂ ਸੀਗੀ, ਪੁਲਿਸ ਰਿਮਾਂਡ ਮੰਗਿਆ ਗਿਆ ਜਦੋਂ ਪੁਲਿਸ ਪਾਰਟੀ ਨੇ ਸੁਭਾਨਪੁਰ ਦੀ ਨਾਲ ਥਾਣੇ ਦੇ ਵਿੱਚ ਪੇਸ਼, ਜੇਲ੍ਹ ਦੇ ਵਿੱਚੋਂ ਲਿਜਾ ਕੇ ਆਪਣਾ ਕੋਰਟ ਦੇ ਵਿੱਚ ਪੇਸ਼ ਕੀਤਾ ਥਾਣੇ 'ਚ ਲਿਆਉਣ ਤੋਂ ਬਾਅਦ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ 15 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਜਿਹੜੇ ਉਹਨਾਂ ਦੇ ਬੇਟੇ ਨੇ ਉਹ ਖੁਦ ਵਕੀਲ ਹੈਗੇ ਨੇ ਹਾਈ ਕੋਰਟ ਦੇ, ਚਾਰਾਜੋਈ ਉਹ ਜ਼ਰੂਰ ਕਰਦੇ ਪਏ ਨੇ। ਤੇ ਕਿੱਥੇ ਕੁ ਜਾ ਕੇ ਨਿਬੜਦਾ, ਕਿੰਨੇ ਕੁ ਇਨੋਸੈਂਟ ਨੇ ਇਸ ਨਵੇਂ ਕੇਸ ਦੇ ਵਿੱਚ, ਜਾਂ ਕਿੰਨਾ ਕੁ ਆਪਾਂ ਕਹੀਏ ਸਰਕਾਰੀ ਸਹੀ ਕਾਰਵਾਈ ਹੋਈ ਹੈ ਪੰਜਾਬ ਪੁਲਿਸ ਦੀ, ਇਹ ਇੱਕ ਥੋੜਾ ਡੀਪਲੀ ਜਾ ਕੇ ਦੇਖਣ ਦਾ ਵਿਸ਼ਾ ਹੈਗਾ।
ਇਹ ਪਰ ਦੂਜੇ ਪਾਸੇ ਦੇਖਿਆ ਜਾਵੇ, ਬੇਸ਼ੱਕ ਚਰਨਜੀਤ ਚੰਨੀ ਹੋਣ, ਨਵਜੋਤ ਸਿੰਘ ਸਿੱਧੂ ਹੋਣ, ਜਾਂ ਦਬੀ ਆਵਾਜ਼ ਦੇ ਵਿੱਚ ਜਦੋਂ ਮੈਡੀਕਲ ਦੇ ਲਈ ਸੁਖਪਾਲ ਖਹਿਰਾ ਨੂੰ ਲਿਜਾਇਆ ਗਿਆ ਸੀ, ਉਹ ਵੀ ਸਰਕਾਰ ਤੇ ਤੰਜ ਕੱਸਦੇ ਨਜ਼ਰ ਆਏ ਸੀ ਕਿ ਸਿਆਸੀ ਰੰਜਿਸ਼ ਕੱਢੀ ਜਾ ਰਹੀ ਹੈ।
ਦੇਖੋ, ਕੋਈ ਵੀ ਪੋਲੀਟੀਕਲ ਪਾਰਟੀ ਦਾ ਨੇਤਾ ਹੋਵੇ, ਰਾਜਨੀਤਿਕ ਦਲ ਦਾ ਕੋਈ ਆਪਣਾ ਮੈਂਬਰ ਹੋਵੇ, ਕਾਰਜਕਰਤਾ ਹੋਵੇ, ਉਹਨੂੰ ਇਹੀ ਕਹਿਣਾ ਹੁੰਦਾ ਜਦੋਂ ਉਹਦੇ ਆਪੋਜ਼ਿਟ ਪਾਰਟੀ ਸਰਕਾਰ ਹੋਏਗੀ ਨਾ ਕਿ ਜੀ ਸਾਡੇ ਨਾਲ ਝੂਠਾ ਪਰਚਾ ਦਿੱਤਾ, ਧੱਕੇਸ਼ਾਹੀ ਕਰ ਰਹੇ ਨੇ, ਨਜਾਇਜ਼ ਕਰ ਰਹੇ ਨੇ। ਪਰ ਗਰਾਊਂਡ ਤਾਂ ਇਹ ਹੈ ਨਾ ਵੀ ਜੇ FIR ਹੋਈ ਹੈ, ਸੁਖਪਾਲ ਖਹਿਰਾ ਦਾ ਨਾਮ ਆਇਆ, ਵਿਧਾਇਕ ਦਾ ਨਾਮ ਆਇਆ, ਜੇਕਰ ਸੁਖਪਾਲ ਖਹਿਰਾ ਜੇਲ੍ਹ ਦੇ ਵਿੱਚ ਬੈਠਾ ਚੋਣ ਲੜ ਕੇ ਆਪਣਾ ਉਹ ਕਰ ਸਕਦਾ, ਜਿੱਤ ਸਕਦਾ ਚੋਣ, ਤਾਂ ਕਿਸੇ ਨੂੰ ਧਮਕਾਉਣ ਦੇ ਵਿੱਚ ਵੀ ਉਹਦਾ ਹੱਥ ਹੋ ਸਕਦਾ, ਤਾਂ ਇਸ ਤੋਂ ਇਨਕਾਰ ਆਪਾਂ ਨਹੀਂ ਕਰ ਸਕਦੇ।
ਜੀ ਜੀ, ਤਾਂ ਬਹੁਤ ਜੀ
ਜੀ, ਤੋਂ ਦੋਨੋਂ ਗੱਲਾਂ ਹੈਗੀਆਂ ਨੇ ਤੇ FIR ਹਾਲ ਦੀ ਘੜੀ ਜਦੋਂ ਸਾਹਮਣੇ ਆਂਦੀ ਹੈ, ਕਿਉਂਕਿ ਹਾਲੇ ਇੱਕ ਦੋ ਦਿਨ ਹੀ ਹੋਏ ਨੇ, ਕੀ ਉਹਦੀ ਤਫਸੀਲ ਹੈਗੀ ਹੈ ਸਾਹਮਣੇ ਆਂਦੀ ਹੈ, ਤਾਂ ਬਿਲਕੁਲ ਸਾਫ਼ ਇਹ ਹੋ ਜਾਏਗਾ ਕਿ ਖੈਰਾ ਦਾ ਕਿੰਨਾ ਕੁ ਕਸੂਰ ਇਸ ਮਾਮਲੇ ਵਿੱਚ ਨਵੀਂ FIR ਦੇ ਵਿੱਚ ਹੈਗਾ।
ਪਰ ਦੇਖਿਆ ਜਾਵੇ ਮਰਵਾਹਾ ਜੀ, ਜਿਵੇਂ 2024 ਦੀ ਇਲੈਕਸ਼ਨ ਵੀ ਨਜ਼ਦੀਕ ਆ ਰਹੀ ਆ, ਦੂਸਰੇ ਪਾਸੇ ਸੁਖਪਾਲ ਖਹਿਰਾ ਤੇ ਜੇ ਇਹ ਮੰਨ ਲਓ ਇਹ ਦੋਸ਼ ਨੇ ਜਿਹੜੇ ਸਾਬਿਤ ਹੋ ਜਾਂਦੇ ਨੇ, ਤਾਂ ਇਸ ਦਾ ਕਿਤੇ ਨਾ ਕਿਤੇ ਨੁਕਸਾਨ ਤਾਂ ਫਿਰ ਕਾਂਗਰਸ ਨੂੰ ਵੀ ਭੁਗਤਣਾ ਪੈ ਸਕਦਾ।
ਦੇਖੀਏ ਆਪਾਂ ਜੇ ਸਿੱਧੇ ਤੌਰ ਤੇ ਲੈ ਕੇ ਚੱਲੀਏ, ਜਾਣਦੇ ਨੇ ਜਿਹੜੇ ਰਾਜਨੀਤਿਕ ਮਾਹਰ ਵੀ ਹੈਗੇ ਨੇ ਤੇ ਰਾਜਨੀਤਿਕ ਦਲਾਂ ਵਾਲੇ ਵੀ ਹੈਗੇ ਨੇ ਕਿ ਖਹਿਰਾ ਕਿੱਡਾ ਕੁ ਪਾਰਟੀ ਨਾਲ ਮਿਲ ਕੇ ਚੱਲਦੇ ਨੇ। ਪਾਰਟੀ ਜ਼ਰੂਰ ਨੇ ਠੱਪਾ ਜ਼ਰੂਰ ਲਵਾਇਆ ਹੋਇਆ, ਕਾਂਗਰਸੀ ਦਾ ਪੰਜਾ ਜ਼ਰੂਰ ਫੜਿਆ ਹੋਇਆ, ਪਰ ਉਹ ਵੀ ਆਪਣਾ ਇੱਕ ਧੜਾ, ਇੱਕ ਆਪਣਾ ਗਰੁੱਪ ਲੈ ਕੇ ਚੱਲਦੇ ਹੈਗੇ ਨੇ ਤੇ ਇੱਕ ਅਲੱਗ ਜਿਹੀ ਇਮੇਜ ਹਮੇਸ਼ਾ ਰੱਖਣਗੇ ਆਪਣੀ ਉਹ ਪਾਰਟੀ ਨਾਲੋਂ। ਪਾਰਟੀ ਜ਼ਰੂਰ ਉਹਨਾਂ ਨੇ ਸਪੋਰਟਿਵ ਤੌਰ ਤੇ ਲਈ ਹੋਈ ਹੈ। ਤੇ ਪੰਜਾਬ 'ਚ ਆਪਾਂ ਕਹੀਏ ਬਹੁਤ ਵੱਡਾ ਫਰਕ ਕਾਂਗਰਸ ਨੂੰ ਪੈ ਜਾਏਗਾ ਇਹਦੇ ਨਾਲ, ਜਾਂ ਮਾੜਾ ਹੋ ਜਾਏਗਾ ਜਾਂ ਚੰਗਾ ਹੋ ਜਾਏਗਾ, ਪਲੱਸ ਮਾਈਨਸ ਨਹੀਂ ਆ, ਉਹਨਾਂ ਦੀ ਆਪਣੀ ਇਮੇਜ ਪਲੱਸ ਹਲਕੇ ਜ਼ਰੂਰ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਪਰ ਕਿਤੇ ਨਾ ਕਿਤੇ sukhpalkhaira ਦਾ ਜੇਲ੍ਹ 'ਚ ਬੈਠੇ ਜਿੱਤਣਾ ਤੇ ਉਹਨਾਂ ਤੇ ਅਜਿਹੇ ਸੰਗੀਨ ਦੋਸ਼ਾਂ ਦੇ ਵਿੱਚ ਪੁਲਿਸ ਵੱਲੋਂ ਉਹਨਾਂ ਨੂੰ ਆਪਾਂ ਕਹੀਏ ਸ਼ਾਮਲ ਤਫਤੀਸ਼ ਕਰਨਾ, ਦੋਨੋਂ ਗੱਲਾਂ ਬੜੀਆਂ ਵੱਡੀਆਂ ਨੇ, ਬੜੀਆਂ ਸੰਵੇਦਨਸ਼ੀਲ ਨੇ ਕਿ ਜੇ ਖਹਿਰਾ ਜਾਂ ਤਾਂ ਬਹੁਤ ਹੀ ਚੰਗਾ ਜਿਹੜਾ ਜੇਲ੍ਹ 'ਚ ਬੈਠਾ ਜਿੱਤ ਜਾਂਦਾ, ਤੇ ਜੇਕਰ ਉਹ ਨਸ਼ਾ ਤਸਕਰੀ ਵਰਗੇ ਮਾਮਲਿਆਂ ਵਿੱਚ ਸ਼ਾਮਲ ਸੀ ਜਾਂ ਕਿਸੇ ਧਮਕਾਉਣ ਦੇ ਮਾਮਲੇ 'ਚ ਸ਼ਾਮਲ ਹੈ, ਫਿਰ ਉਹ ਜਿੱਤ ਕਿਵੇਂ ਰਿਹਾ, ਲੋਕ ਸਾਥ ਕਿਉਂ ਦੇ ਰਹੇ ਨੇ? ਇਹ ਵੀ ਇੱਕ ਘੋਖਣ ਦਾ ਮੁੱਦਾ ਹੈਗਾ।
ਬਿਲਕੁਲ ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਮਰਵਾਹਾ ਜੀ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ।
ਤਾਂ ਜਿਹੜਾ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਹੁਣ ਲਗਾਤਾਰ ਵਧੀਆਂ ਹੋਈਆਂ ਨੇ, ਕਿਉਂਕਿ ਪਹਿਲਾਂ ਤਾਂ ਜੇਲ੍ਹ ਦੇ ਵਿੱਚ ਬੈਠੇ ਸੁਖਪਾਲ ਸਿੰਘ ਖਹਿਰਾ ਜਿੱਤ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਸੁਖਪਾਲ ਸਿੰਘ ਖਹਿਰਾ ਇੱਕ ਪਾਸੇ ਤਾਂ ਜੇਲ੍ਹ ਦੇ ਵਿੱਚ ਬੈਠੇ ਸੀ, ਪਰ ਦੂਜੇ ਪਾਸੇ ਉਹਨਾਂ ਤੇ ਇਲਜ਼ਾਮ ਲੱਗ ਜਾਂਦੇ ਨੇ ਧਮਕਾਉਣ ਦੇ। ਇਹ ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਸ ਮਾਮਲੇ ਦੇ ਵਿੱਚ ਹੁਣ ਨਿਆਇਕ ਹਿਰਾਸਤ ਤੇ ਸੁਖਪਾਲ ਸਿੰਘ ਖਹਿਰਾ ਨੂੰ ਭੇਜਿਆ ਗਿਆ ਹੈ, ਇਸ ਦੇ ਵਿੱਚ 195 ਏ ਯਾਨੀ ਕਿ ਝੂਠੀ ਗਵਾਹੀ ਦੇ ਲਈ ਧਮਕਾਉਣ ਅਤੇ ਧਾਰਾ 506 ਦੇ ਤਹਿਤ ਜਿਹੜਾ ਮਾਮਲਾ ਹੈ ਉਹ ਖਹਿਰਾ ਦੇ ਖਿਲਾਫ ਦਰਜ ਕਰਵਾਇਆ ਹੋਇਆ। ਸ਼ਿਕਾਇਤਕਰਤਾ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਸੀ ਕਿ ਝੂਠੀ ਤਾਂ ਜਿਹੜੀ ਗਵਾਹੀ ਹੈ ਉਹ ਦੇਣ ਦੇ ਲਈ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਿਹੜਾ ਵੱਡਾ ਮੋੜ ਆਉਂਦਾ ਹੈ, ਇਹ ਵੀ ਇੱਕ ਵੱਡਾ ਸਵਾਲ ਆ। ਸੁਖਪਾਲ ਸਿੰਘ ਖਹਿਰਾ ਦੇ ਖੁਦ ਦੇ ਸੁਪੁੱਤਰ ਨੇ ਜਿਹੜੇ ਉਹ ਐਡਵੋਕੇਟ ਨੇ, ਕਿ ਸੁਖਪਾਲ ਸਿੰਘ ਖਹਿਰਾ ਨੇ ਵਾਕਈ ਜੇਲ੍ਹ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਇਸ ਢੰਗ ਦੇ ਨਾਲ ਬਾਹਰ ਕਿਸੇ ਨੂੰ ਧਮਕੀਆਂ ਦਵਾਈਆਂ ਸੀ, ਜਾਂ ਸੁਖਪਾਲ ਸਿੰਘ ਖਹਿਰਾ ਦਾ ਨਾਮ ਵਰਤ ਕੇ ਕਿਸੇ ਹੋਰ ਦੇ ਵੱਲੋਂ ਉਹ ਜਿਹੜਾ ਅਜਿਹਾ ਕੀਤਾ ਗਿਆ, ਜਾਂ ਫਿਰ ਜਿੱਦਾਂ ਕਾਂਗਰਸੀ ਕਹਿ ਰਹੇ ਨੇ ਕਿ ਕੋਈ ਸਿਆਸੀ ਕਿੜ ਕੱਢੀ ਜਾ ਰਹੀ ਆ, ਕੋਈ ਉਦਾਂ ਦਾ ਮਾਮਲਾ, ਇਹ ਤਾਂ ਹਜੇ ਜਾਂਚ ਦਾ ਸਵਾਲ ਬਣਿਆ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਇਸ ਨੂੰ ਲੈ ਕੇ ਸਾਫ਼ ਜ਼ਰੂਰ ਹੋ ਜਾਵੇਗੀ। ਪਰ ਸੁਖਪਾਲ ਸਿੰਘ ਖਹਿਰਾ ਫਿਲਹਾਲ ਜਿਹੜਾ ਨਿਆਇਕ ਹਿਰਾਸਤ ਤੇ ਭੇਜ ਦਿੱਤੇ ਗਏ ਨੇ। ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਵਕੀਲ ਜਾਂ ਫਿਰ ਉਹਨਾਂ ਦੇ ਸੁਪੁੱਤਰ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਕੋਈ ਪਟੀਸ਼ਨ ਦਾਇਰ ਕਰਦੇ ਨੇ, ਜਾਂ ਫਿਰ ਕਿਹੜਾ ਮੋੜ ਆਉਂਦਾ ਹੈ, ਜਾਂ ਪੁਲਿਸ ਦੇ ਵੱਲੋਂ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਆ। ਜੋ ਵੀ ਜਾਣਕਾਰੀ ਇਸ ਨੂੰ ਲੈ ਕੇ ਸਾਹਮਣੇ ਆਵੇਗੀ ਤੁਹਾਡੇ ਰੂਬਰੂ ਲੈ ਕੇ ਹਾਜ਼ਰ ਹੋਵਾਂਗੇ।
जिसे होगा ज्ञान वही करेगा समाधान। हम कहते नहीं, करके दिखाते हैं। हमसे पहले काम करने वाले को मुंह मांगा इनाम। दुआ तावीजों द्वारा किया कराया। घर में खून के छींटे आना, चंद मिनटों में खत्म। ग्रह क्लेश, काम कारोबार में बंदिश, मनचाही शादी में रुकावट, सौतन दुश्मन से छुटकारा, संतान का ना होना या होकर मर जाना, प्यार में धोखा खा चुके प्रेमी प्रेमिका, एक बार फोन अवश्य करें।